ਅੱਜ ਮੈਂ ਤੁਹਾਨੂੰ ludhiana ਦੇ ਇੱਕ ਮਿਹਨਤੀ ਬੱਚੇ ਦੇ ਨਾਲ ਮਿਲਾਉਣ ਜਾ ਰਹੀ ਹਾਂ। ਇੱਕ ਪਾਸੇ ਦਿੱਲੀ ਦੇ ਜਸਪ੍ਰੀਤ ਨੇ, ਇਹ ਬੱਚਾ ਭਾਵੇਂ ਉਮਰ ਤੋਂ ਛੋਟਾ ਹੈ ਪਰ ਇਸ ਬੱਚੇ ਦੇ ਜਿਹੜੇ ਹੌਸਲੇ ਨੇ ਉਹ ਕਿਤੇ ਵੱਧ ਕੇ ਨੇ। ਤੁਸੀਂ ਇੱਕ ਵਾਰ ਇਸ ਬੱਚੇ ਨੂੰ ਸਲਾਮ ਤਾਂ ਜ਼ਰੂਰ ਕਰੋਗੇ। ਅੱਜ ਇਹ ਬੱਚਾ ludhiana ਦੇ ਵਿੱਚ ਗਿੱਲ ਰੋਡ ਤੇ ਭੁੱਖੜ ਅੱਡਾ ਨਾਮ ਤੋਂ ਰੇਹੜੀ ਲਾ ਰਿਹਾ, ਮੋਮੋਜ਼ ਦੀ ਰੇਹੜੀ ਲਾ ਰਿਹਾ। ਕਹਿੰਦੇ ਆ ਨਾ ਕਿ ਹਰ ਕਹਾਣੀ ਦੇ ਪਿੱਛੇ ਇੱਕ ਦਰਦ ਭਰੀ ਦਾਸਤਾਨ ਛੁਪੀ ਹੁੰਦੀ ਹੈ। ਕੀ ਅਜਿਹੇ ਤੁਹਾਡੇ ਜ਼ਿੰਦਗੀ ਦੇ ਵਿੱਚ ਹਾਲਾਤ ਬਣੇ ਹੋਣਗੇ ਕਿ ਤੁਹਾਨੂੰ ਅੱਜ ਇੰਨੀ ਮਿਹਨਤ ਕਰਨੀ ਪੈ ਰਹੀ ਹੈ?
ਮੇਰੇ ਇੱਕ ਤਾਂ ਫਾਦਰ ਸਾਹਿਬ ਨਹੀਂ ਹੈਗੇ।
ਕੀ ਹੋਇਆ ਸੀ ਤੁਹਾਡੇ ਪਾਪਾ ਨੂੰ?
ਪਾਪਾ ਦੀ ਐਕਸੀਡੈਂਟ ਦੇ ਵਿੱਚ ਡੈਥ ਹੋ ਗਈ ਸੀ।
ਕਦੀ ਸੋਚਿਆ ਸੀ ਕਿ ਤੁਹਾਡੇ ਨਾਲ ਇਹ ਸਭ ਚੀਜ਼ਾਂ ਵੀ ਹੋ ਸਕਦੀਆਂ ਨੇ?
ਨਹੀਂ, ਕਦੇ ਵੀ ਨਹੀਂ।
ਤੁਸੀਂ ਵੀਡੀਓ ਦੇਖੀ ਹੋਏਗੀ ਕਿ ਦਿੱਲੀ ਦੇ ਜਸਪ੍ਰੀਤ ਵੀ ਰੇਹੜੀ ਲਾਉਂਦੇ ਨੇ, ਉਹਨਾਂ ਦੇ ਵੀ ਪਾਪਾ ਨਹੀਂ ਹਨ ਅਤੇ ਉਹਨਾਂ ਤੇ ਵੀ ਘਰ ਦੀ ਜਿਹੜੀ ਜ਼ਿੰਮੇਵਾਰੀ ਆ ਜਾਂਦੀ ਹੈ। ਤੇ ਇੱਕ ਪਾਸੇ ਦਿੱਲੀ ਦੇ ਜਸਪ੍ਰੀਤ ਨੇ, ਉੱਤੇ ਹੀ ਸਾਡੇ ludhiana ਦੇ ਇਹ ਸੋਹਣੇ ਜਿਹੇ ਸਰਦਾਰ ਨੇ ਜੋ ਕਿ ਕਦੀ ਵੀ ਇਹਨਾਂ ਨੇ ਹਿੰਮਤ ਨਹੀਂ ਹਾਰੀ ਹੈ। ਕਹਿੰਦੇ ਨਾ ਕਿ ਪੰਜਾਬੀਆਂ ਦੇ ਖੂਨ ਵਿੱਚ ਹੀ ਬਹੁਤ ਮਿਹਨਤ ਹੁੰਦੀ ਹੈ। ਕਹਿੰਦੇ ਆ ਕਿ ਆਪਣੀ ਕਿਸਮਤ ਤੇ ਨਹੀਂ, ਆਪਣੀ ਮਿਹਨਤ ਤੇ ਵਿਸ਼ਵਾਸ ਰੱਖ, ਲੋਕਾਂ ਦੀ ਪਰਵਾਹ ਕੀਤੇ ਬਿਨਾਂ ਉਸ ਰੱਬ ਤੇ ਆਸ ਰੱਖ। ਸਤਿ ਸ੍ਰੀ ਅਕਾਲ, Daily Post Punjabi ਦੇਖ ਰਹੇ ਦਰਸ਼ਕਾਂ ਦਾ ਮੈਂ ਗਗਨ ਸਵਾਗਤ ਕਰਦੀ ਹਾਂ। ਅੱਜ ਮੈਂ ਤੁਹਾਨੂੰ ludhiana ਦੇ ਇੱਕ ਮਿਹਨਤੀ ਬੱਚੇ ਦੇ ਨਾਲ ਮਿਲਾਉਣ ਜਾ ਰਹੀ ਹਾਂ, ਜਿਸ ਦੀ ਮਿਹਨਤ ਦੇਖਣ ਤੋਂ ਬਾਅਦ ਤੁਸੀਂ ਇੱਕ ਵਾਰ ਇਸ ਬੱਚੇ ਨੂੰ ਸਲਾਮ ਤਾਂ ਜ਼ਰੂਰ ਕਰੋਗੇ। ਦੱਸ ਦਿੰਦੇ ਹਾਂ ਕਿ ਇਹ ਬੱਚਾ ਭਾਵੇਂ ਉਮਰ ਤੋਂ ਛੋਟਾ ਹੈ ਪਰ ਇਸ ਬੱਚੇ ਦੇ ਜਿਹੜੇ ਹੌਸਲੇ ਨੇ ਉਹ ਕਿਤੇ ਵੱਧ ਕੇ ਨੇ। ਅੱਜ ਇਹ ਬੱਚਾ ludhiana ਦੇ ਵਿੱਚ ਗਿੱਲ ਰੋਡ ਤੇ ਭੁੱਖੜ ਅੱਡਾ ਨਾਮ ਤੋਂ ਰੇਹੜੀ ਲਾ ਰਿਹਾ, ਮੋਮੋਜ਼ ਦੀ ਰੇਹੜੀ ਲਾ ਰਿਹਾ। ਤੇ ਕੀ ਕਾਰਨ ਰਿਹਾ ਹੈ ਕਿ ਇਸ ਬੱਚੇ ਨੂੰ ਇਹ ਕੰਮ ਕਰਨਾ ਪੈ ਰਿਹਾ ਇੰਨੀ ਘੱਟ ਉਮਰ ਦੇ ਵਿੱਚ? ਕਹਿੰਦੇ ਆ ਨਾ ਕਿ ਹਰ ਕਹਾਣੀ ਦੇ ਪਿੱਛੇ ਇੱਕ ਦਰਦ ਭਰੀ ਦਾਸਤਾਨ ਛੁਪੀ ਹੁੰਦੀ ਹੈ। ਆਪਾਂ ਇਸ ਬੱਚੇ ਦੀ ਕਹਾਣੀ ਜਾਣਾਂਗੇ ਅਤੇ ਹਾਲਾਤ ਜਾਣਾਂਗੇ ਕਿ ਕੀ ਅਜਿਹੇ ਇਹਨਾਂ ਦੇ ਹਾਲਾਤ ਬਣ ਗਏ ਸਨ। ਪਹਿਲਾਂ ਤਾਂ ਆਪਾਂ ਇਸ ਬੱਚੇ ਦਾ ਸਵਾਗਤ ਕਰ ਲੈਂਦੇ ਹਾਂ। ਤੁਹਾਡਾ ਬਹੁਤ ਬਹੁਤ ਸਵਾਗਤ ਹੈ Daily Post Punjabi ਤੇ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ ਕੀ ਹੈ ਤੇ ਉਮਰ ਕਿੰਨੀ ਹੈ ਤੁਹਾਡੀ?
ਮੇਰਾ ਨਾਮ ਗੁਰਸ਼ਗਨ ਹੈ ਤੇ ਮੇਰੀ ਉਮਰ ਚੌਦਾਂ ਸਾਲ ਹੈ।
ਤੇ ਤੁਹਾਨੂੰ ਭੁੱਖੜ ਅੱਡਾ ਨਾਮ ਤੋਂ ਰੇਹੜੀ ਕਿਉਂ ਲਗਾਉਣੀ ਪੈ ਰਹੀ ਹੈ?
ਮੈਨੂੰ ਬਸ ਸ਼ੌਂਕ ਆ ਮੇਰਾ ਲਗਾਉਣ ਦੀ।
ਕਹਿੰਦੇ ਆ ਨਾ ਕਿ ਹਾਲਾਤ ਬੰਦੇ ਤਾਂ ਮਾੜੇ ਹੋ ਜਾਂਦੇ ਨੇ, ਜ਼ਰੂਰੀ ਨਹੀਂ ਕਿ ਬੰਦਾ ਜੇ ਖੁਸ਼ ਹੈ ਤਾਂ ਖੁਸ਼ ਹੀ ਰਹੇਗਾ, ਕਿਉਂਕਿ ਹਮੇਸ਼ਾ ਖੁਸ਼ੀ ਦੇ ਨਾਲ ਗਮ ਤਾਂ ਮਿਲਦਾ ਹੀ ਹੈ ਇਨਸਾਨ ਨੂੰ। ਤਾਂ ਕੀ ਅਜਿਹੇ ਤੁਹਾਡੇ ਜ਼ਿੰਦਗੀ ਦੇ ਵਿੱਚ ਹਾਲਾਤ ਬਣੇ ਹੋਣਗੇ ਕਿ ਤੁਹਾਨੂੰ ਅੱਜ ਇੰਨੀ ਮਿਹਨਤ ਕਰਨੀ ਪੈ ਰਹੀ ਹੈ?
ਅਹ ਮੇਰੇ ਇੱਕ ਤਾਂ ਫਾਦਰ ਸਾਹਿਬ ਨਹੀਂ ਹੈਗੇ।
ਅੱਛਾ, ਕੀ ਹੋਇਆ ਸੀ ਤੁਹਾਡੇ ਪਾਪਾ ਨੂੰ?
ਪਾਪਾ ਦੀ ਐਕਸੀਡੈਂਟ ਦੇ ਵਿੱਚ ਡੈਥ ਹੋ ਗਈ ਸੀਗੀ।
ਉਹਨਾਂ ਨੂੰ ਗਏ ਕਿੰਨਾ ਕੁ ਚਿਰ ਹੋ ਗਿਆ?
ਬਹੁਤ ਕੁਛ ਹੋ।
ਤੁਸੀਂ ਬਹੁਤ ਕੁਝ ਫੇਸ ਵੀ ਕੀਤਾ ਹੋਣਾ ਹੈ ਇੰਨੀ ਘੱਟ ਉਮਰ ਦੇ ਵਿੱਚ। ਕਦੀ ਸੋਚਿਆ ਸੀ ਕਿ ਤੁਹਾਡੇ ਨਾਲ ਇਹ ਸਭ ਚੀਜ਼ਾਂ ਵੀ ਹੋ ਸਕਦੀਆਂ ਨੇ?
ਨਹੀਂ, ਕਦੇ ਵੀ ਨਹੀਂ।
ਤੇ ਤੁਸੀਂ ਪੜ੍ਹਾਈ ਵੀ ਨਾਲ ਨਾਲ ਜਾਰੀ ਰੱਖੀ ਹੋਈ ਹੈ?
ਹਾਂਜੀ, ਮੈਂ ਪੜ੍ਹਾਈ ਵੀ ਨਾਲ ਦੀ ਨਾਲ ਜਾਰੀ ਰੱਖੀ ਹੋਈ।
ਸੁਪਨਾ ਕੀ ਹੈ, ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ?
ਵੱਡਾ ਹੋ ਕੇ ਬਸ ਮੈਂ ਆਪਣਾ ਬਹੁਤ ਵੱਡਾ ਰੈਸਟੋਰੈਂਟ ਖੋਲ੍ਹਣਾ ਚਾਹੁੰਦਾ ਵਾਂ।
ਇੱਕ ਪਾਸੇ ਦਿੱਲੀ ਦੇ ਜਸਪ੍ਰੀਤ ਨੇ, ਤੁਸੀਂ ਵੀਡੀਓ ਦੇਖੀ ਹੋਏਗੀ ਕਿ ਦਿੱਲੀ ਦੇ ਜਸਪ੍ਰੀਤ ਵੀ ਰੇਹੜੀ ਲਾਉਂਦੇ ਨੇ, ਉਹਨਾਂ ਦੇ ਵੀ ਪਾਪਾ ਨਹੀਂ ਹਨ ਅਤੇ ਉਹਨਾਂ ਤੇ ਵੀ ਘਰ ਦੀ ਜਿਹੜੀ ਜ਼ਿੰਮੇਵਾਰੀ ਆ ਜਾਂਦੀ ਹੈ। ਤੇ ਇੱਕ ਪਾਸੇ ਦਿੱਲੀ ਦੇ ਜਸਪ੍ਰੀਤ ਨੇ, ਉੱਤੇ ਹੀ ਸਾਡੇ ludhiana ਦੇ ਇਹ ਸੋਹਣੇ ਜਿਹੇ ਸਰਦਾਰ ਨੇ, ਜੋ ਕਿ ਕਦੇ ਵੀ ਇਹਨਾਂ ਨੇ ਹਿੰਮਤ ਨਹੀਂ ਹਾਰੀ ਹੈ। ਕਹਿੰਦੇ ਨਾ ਕਿ ਪੰਜਾਬੀਆਂ ਦੇ ਖੂਨ ਵਿੱਚ ਹੀ ਬਹੁਤ ਮਿਹਨਤ ਹੁੰਦੀ ਹੈ। ਤਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਮੇਰੇ ਕੋਲ ਇੱਥੇ ਆਓ, ਮੇਰਾ food ਟੇਸਟ ਕਰਕੇ ਜਾਓ, ਜਿੱਦਾਂ ਦਾ ਵੀ ਲੱਗਦਾ, ਵਧੀਆ ਲੱਗਦਾ ਦੱਸ ਕੇ ਜਾਓ, ਜੇ ਕੋਈ ਕਮੀ ਪਿੱਛੇ ਤਾਂ ਵੀ ਦੱਸ ਕੇ ਜਾਓ।
ਅੱਛਾ, ਕਿਹੜੀ ਕਿਹੜੀ ਵੈਰਾਈਟੀਜ਼ ਖਵਾਉਂਦੇ ਹੋ?
ਮੈਂ ਮੋਮੋਜ਼ ਦੇ ਵਿੱਚ ਮੇਰੇ ਕੋਲ ਤਿੰਨ ਤਰ੍ਹਾਂ ਦੇ ਮੋਮੋਜ਼ ਹੁੰਦੇ ਆ, ਵੈਜ ਮੋਮੋਜ਼, ਪਨੀਰ ਮੋਮੋਜ਼, ਕੁਰਕੁਰੇ ਮੋਮੋਜ਼ ਅਤੇ ਇੱਕ ਹੁੰਦੇ ਸਪਰਿੰਗ ਰੋਲ।
ਅੱਛਾ, ਤੇ ਤੁਸੀਂ ਇਹਨਾਂ ਦੇ ਪ੍ਰਾਈਸ ਇੰਨੇ ਘੱਟ ਕਿਉਂ ਰੱਖੇ ਹੋਏ ਆ?
ਬਸ ਜਿੰਨਾ ਪ੍ਰਾਈਜ਼ ਇਹੀ ਰੱਖਿਆ ਹੋਇਆ, ਇਹਦੇ ਵਿੱਚ ਗੁਜ਼ਾਰਾ ਹੋ ਜਾਂਦਾ।
ਅੱਛਾ, ਕਿੰਨੀ ਕੁ ਕਮਾਈ ਹੋ ਜਾਂਦੀ ਹੈ ਪੂਰੇ ਦਿਨ ਵਿੱਚ ਤੁਹਾਡੀ?
ਮੇਰੀ ਵਨ ਥਾਊਸੈਂਡ ਤੱਕ ਦੀ ਹੋ ਜਾਂਦੀ ਹੈ।
ਸਰ ਜਾਂਦਾ ਤੁਹਾਡੇ ਘਰ ਵਿੱਚ ਇਹ?
ਜੀ, ਸਰ ਜਾਂਦਾ।
ਤੁਹਾਡੇ ਪਾਪਾ ਵੈਸੇ ਕੰਮ ਕੀ ਕਰਦੇ ਸੀ?
ਮੇਰੇ ਪਾਪਾ ਦੀ ਬੈਂਕ ਦੇ ਵਿੱਚ ਜੋਬ ਸੀਗੀ।
ਤਾਂ ਤੁਹਾਡੇ ਮੰਮਾ ਤੇ ਤੁਸੀਂ ਦੋਨੋਂ ਘਰ ਦਾ ਕੰਮ ਚਲਾ ਰਹੇ ਹੋ, ਤਾਂ ਜ਼ਿੰਮਾ ਤੁਸੀਂ ਦੋਨਾਂ ਨੇ ਚੁੱਕਿਆ ਹੋਇਆ, ਤੇ ਮਹਿਸੂਸ ਤਾਂ ਹੁੰਦਾ ਹੀ ਹੋਗਾ।
ਜੀ, ਮਹਿਸੂਸ ਹੁੰਦਾ।
ਅੱਛਾ, ਤਾਂ ਮੈਂ ਜਾਣਨਾ ਚਾਹੂੰਗੀ ਕਿ ਜਿਹੜੇ ਤੁਸੀਂ ਇਹ ਮੋਮੋਸ ਬਣਾਉਂਦੇ ਹੋ, ਤਾਂ ਲੋਕ ਇੱਥੇ ਆ ਕੇ ਖਾਂਦੇ ਨੇ, ਤਾਂ ਉਹਨਾਂ ਦੇ ਕੀ ਕੀ ਰਿਵਿਊਜ਼ ਆਉਂਦੇ ਤੁਹਾਡੇ ਕੋਲ? ਪਸੰਦ ਆਉਂਦੇ ਨੇ ਉਹਨਾਂ ਨੂੰ?
ਮੇਰੇ ਕੋਲ ਹਾਂਜੀ, ਪਸੰਦ ਨੇ। ਮੈਂ ਹਰ ਇੱਕ ਕਸਟਮਰ ਕੋਲੋਂ ਪੁੱਛਦਾ ਵੀ ਵੀਰੇ ਕਿਵੇਂ ਲੱਗਿਆ, ਮੈਮ ਕਿਵੇਂ ਲੱਗਿਆ ਟੇਸਟ, ਉਹ ਸਾਰਿਆਂ ਨੇ ਕਹਿੰਦੇ ਵਧੀਆ ਲੱਗਿਆ।
ਹਾਂਜੀ ਗੁਰਸ਼ਗਨ ਜੀ, ਤੁਸੀਂ ਸਾਡੇ ਲਈ ਕੀ ਰੈਡੀ ਕਰ ਰਹੇ ਹੋ?
ਮੈਂ ਥੋੜ੍ਹੇ ਸਪਰਿੰਗ ਰੋਲ ਰੈਡੀ ਕਰ ਰਹੀ।
ਇਹ ਤੁਸੀਂ ਆਪ ਬਣਾਉਂਦੇ ਹੋ?
ਮੰਮਾ ਬਣਾਉਂਦੇ ਨੇਗੇ।
ਕੀ ਕੁਛ ਇੱਥੇ ਇਹਦੇ ਵਿੱਚ ਐਡ ਕੀਤਾ ਹੈ ਤੁਸੀਂ?
ਇਹਦੇ ਵਿੱਚ ਨਿਊਡਲਸ ਹੁੰਦੇ ਨੇ।
ਅੱਛਾ, ਤੁਸੀਂ ਨਿਊਡਲਸ ਵਾਲੇ ਸਪਰਿੰਗ ਰੋਲ ਖਵਾਉਂਦੇ ਹੋ, ਤਾਂ ਇਹਨੂੰ ਬਣਾਉਣ ਦੇ ਵਿੱਚ ਕਿੰਨਾ ਕੁ ਟਾਈਮ ਲੱਗ ਜਾਂਦਾ ਹੈ?
ਇਹਨੂੰ ਰੈਡੀ ਕਰਨ ਦੇ ਵਿੱਚ ਬਸ ਪੰਜ ਕੁ ਮਿੰਟ, ਇੱਕ ਪਲੇਟ ਨੂੰ ਪੰਜ ਕੁ ਮਿੰਟ।
ਤੇ ਸਵੇਰੇ ਉੱਠ ਕੇ ਤੁਹਾਨੂੰ ਕਿੰਨਾ ਕੁ ਟਾਈਮ ਲੱਗਦਾ ਹੈ ਸਾਰਾ ਕੁਝ ਤਿਆਰ ਤਿਉਰ ਕਰਨ ਦੇ ਵਿੱਚ? ਸਵੇਰੇ ਤਿਆਰ ਕਰਦੇ ਹੋ?
ਸਵੇਰੇ ਮੰਮਾ ਲੱਗ ਜਾਂਦੇ ਆ, ਫਿਰ ਸ਼ਾਮ ਚਾਰ ਤਿੰਨ ਚਾਰ ਵਜੇ ਤੱਕ ਰੈਡੀ ਹੋ ਜਾਂਦਾ। ਮੰਮਾ ਸਵੇਰੇ ਨੌ ਦਸ ਵਜੇ ਲੱਗ ਜਾਂਦੇ ਆ।
ਅੱਛਾ, ਤਾਂ ਤੁਸੀਂ ਦੇਖ ਸਕਦੇ ਹੋ ਕਿ ਗੁ- ਅ, ਗੁਰੂ ਸ਼ਗੁਨ ਜੀ ਇੱਥੇ ਮੋਮੋਸ ਵੀ ਬਣਾਉਂਦੇ ਨੇ ਤੇ ਸਪਰਿੰਗ ਰੋਲ ਵੀ ਬਣਾਉਂਦੇ ਨੇ। ਤਾਂ ਜੇਕਰ ਤੁਸੀਂ ਸਪਰਿੰਗ ਰੋਲ ਤੇ ਮੋਮੋਸ ਖਾਣ ਦੇ ਸ਼ੌਕੀਨ ਹੋ, ਤਾਂ ਇਹ ਜਗ੍ਹਾ ਤੁਹਾਡੇ ਲਈ ਬਹੁਤ ਹੀ ਪਰਫੈਕਟ ਹੈ। ਤਾਂ ਤੁਸੀਂ ਸਾਨੂੰ ਲੋਕੇਸ਼ਨ ਦੱਸੋ ਕਿ ਤੁਸੀਂ ਕਿੱਥੇ ਇੱਥੇ ਰੈਡੀ ਕਰਦੇ ਹੋ?
ਇੱਥੇ ਗਿੱਲਾ ਵਾਲੀ ਨਹਿਰ ਆ, ਉਹਦੇ 'ਚ ਆਪਾਂ ਸ਼ਿਮਲਾਪੁਰੀ ਨੂੰ ਥੱਲੇ ਉਤਰਦੇ, ਇੱਥੇ ਇੱਕ ਚੰਦਨ ਢਾਬਾ, ਉਹਦੇ ਬਿਲਕੁਲ ਆਪੋਜ਼ਿਟ ਸਾਈਡ.
ਜੇ ਫੋਨ ਕਰਕੇ ਕਿਸੇ ਨੇ ਆਰਡਰ ਦੇਣਾ ਹੋਵੇ ਤਾਂ ਨੰਬਰ ਕੀ ਹੈ ਤੁਹਾਡਾ?
Number nine eight six five eight zero five eight five eight.
ਠੀਕ ਹੈ। ਤਾਂ ਇਹ ਸੀ ਮੇਰੇ ਨਾਲ ਗੁਰੂ ਸ਼ਗੁਨ ਜੀ, ਜਿਨ੍ਹਾਂ ਨੇ ਆਪਣੀ ਹਿੰਮਤ ਦੇ ਨਾਲ ਇਹ ਕੰਮ ਸ਼ੁਰੂ ਕੀਤਾ ਹੈ। ਭਾਵੇਂ ਉਮਰ ਛੋਟੀ ਹੈ, ਪਰ ਫਿਰ ਵੀ ਇਸ ਬੱਚੇ ਨੇ ਨਾ ਹਿੰਮ ਆਪਣਾ ਹੌਸਲਾ ਨਹੀਂ ਹਾਰਿਆ, ਆਪਣਾ ਕਰ ਦਿਖਾਇਆ ਆਪਣਾ ਕੰਮ। ਤਾਂ ਤੁਸੀਂ ਵੀ ਜ਼ਰੂਰ ਇਸ ਬੱਚੇ ਦੀ ਸਪੋਰਟ ਕਰੋ, ਇੱਥੇ ਆ ਸਕਦੇ ਹੋ। ਉਦੋਂ ਤੱਕ ਤੁਸੀਂ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ daily post Punjabi. Camera person Rakesh ਦੇ ਨਾਲ ਮੈਂ ਗਗਨ।